ਵੈਸੇ ਤਾਂ ਪੂਰੇ ਭਾਰਤ ਦੇ ਵਿੱਚ ਸ਼ਰਾਬ ਦੀ ਵਿਕਰੀ ਬਹੁਤ ਹੈ। ਇੱਥੋਂ ਤੱਕ ਕਿ ਗੁਜਰਾਤ ਵਰਗੇ ਸੂਬੇ ਦੇ ਵਿੱਚ ਜਿੱਥੇ ਪਾਬੰਦੀ ਆ, ਉੱਥੇ ਵੀ ਦੋ ਨੰਬਰ ਦੀ ਸ਼ਰਾਬ ਵਿਕਦੀ ਆ ਤੇ ਉੱਥੇ ਵੀ ਗੁਜਰਾਤੀ ਪੀਣ ਵਾਲਿਆਂ ਦੇ ਵਿੱਚ ਨੰਬਰ ਇੱਕ ਆ। ਲੇਕਿਨ ਅਗਰ ਪੂਰੇ ਭਾਰਤ ਦੀ ਗੱਲ ਕੀਤੀ ਜਾਵੇ ਤਾਂ ਪੰਜਾਬੀ ਜ਼ਿਆਦਾ ਜਿਹੜੇ ਨੇ ਸ਼ਰਾਬ ਪੀਣ ਦੇ ਸ਼ੌਕੀਨ ਜਾਂ ਮਸ਼ਹੂਰ ਹੋ ਗਏ ਨੇ। ਹਾਲਾਂਕਿ ਜਿਹੜੇ ਅੰਕੜੇ ਆਏ ਨੇ ਕਿ ਪੰਜਾਬ 'ਚ ਸ਼ਰਾਬ ਦੀ ਖਪਤ ਇੱਕ ਲੱਖ ਕਰੋੜ ਨੂੰ ਟੱਪੀ ਆ। ਸਵਾਲ ਇਹ ਵੀ ਹੈ ਕਿ ਇੱਕ ਲੱਖ ਕਰੋੜ ਨੂੰ ਟੱਪੀ, ਇਹਦੇ 'ਚ ਪੀਣ ਵਾਲੇ ਕਿੰਨੇ ਨੇ ਤੇ ਕੀ ਉਹਦੇ 'ਚ ਗੈਰ ਕਾਨੂੰਨੀ ਵੀ ਹੈ? ਖਬਰ ਪ੍ਰਕਾਸ਼ਿਤ ਆ ਕਿ ਸ਼ਰਾਬ ਪੀਣ ਦੇ ਸ਼ੌਕੀਨ ਵਧੇ ਨੇ, ਪੰਜਾਬ 'ਚ ਸ਼ਰਾਬ ਦੀ ਖਪਤ ਇੱਕ ਲੱਖ ਕਰੋੜ ਨੂੰ ਟੱਪੀ ਆ। ਯੁੱਧ ਨਸ਼ਿਆਂ ਵਿਰੁੱਧ ਦਰਮਿਆਨ ਠੇਕਿਆਂ ਦੀ ਕਮਾਈ ਵੀ ਤੇਜ਼ੀ ਨਾਲ ਵਧੀ ਆ। ਇੱਕੀਵੀਂ ਸਦੀ ਦੀ ਪਹਿਲੀ ਸਿਲਵਰ ਜੁਬਲੀ ਪੱਚੀ ਸਾਲ ਦੌਰਾਨ ਪੰਜਾਬ ਵਿੱਚ ਸ਼ਰਾਬ ਦੀ ਖਪਤ ਨੇ ਸਿਖਰ ਛੂਹ ਲਿਆ। ਸਾਲ ਦੋ ਹਜ਼ਾਰ ਇੱਕ ਤੋਂ ਲੈ ਕੇ ਹੁਣ ਤੱਕ ਪੰਜਾਬੀਆਂ ਦਾ ਸ਼ਰਾਬ ਪੀਣ ਦਾ ਅੰਕੜਾ ਇੱਕ ਲੱਖ ਕਰੋੜ ਨੂੰ ਛੂਹਣ ਵਾਲਾ। ਆਬਕਾਰੀ ਤੋਂ ਕਮਾਈ ਸਰਕਾਰ ਲਈ ਇੱਕ ਵੱਡਾ ਵਿੱਤੀ ਜਿਹੜਾ ਵਾ ਸਾਧਨ ਹੈ। ਜਦੋਂ ਵਿੱਤੀ ਵਰ੍ਹਾ ਵੀਹ ਸੌ ਪੱਚੀ ਵੀਹ ਸੌ ਛੱਬੀ ਦਾ ਅਖੀਰ ਹੋਵੇਗਾ, ਉਦੋਂ ਤੱਕ ਪੰਜਾਬ ਵਿੱਚ ਇੱਕ ਲੱਖ ਕਰੋੜ ਤੋਂ ਵੱਧ ਦੀ ਖਪਤ ਦਾ ਰਿਕਾਰਡ ਸਥਾਪਿਤ ਹੋ ਜਾਵੇਗਾ। ਪੰਜਾਬ 'ਚ ਯੁੱਧ ਨਸ਼ਿਆਂ ਵਿਰੁੱਧ ਵੀ ਸਰਕਾਰ ਦਾ ਮੁਹਿੰਮ ਚੱਲ ਰਹੀ ਹੈ, ਉਹ ਉਸ ਨਾਲੋਂ ਵੀ ਠੇਕਿਆਂ ਦੀ ਜਿਹੜੀ ਕਮਾਈ ਆ ਉਹ ਸਰਕਾਰ ਨੂੰ ਬਥੇਰੀ ਹੋ ਰਹੀ ਆ। ਅੰਕੜੇ ਹੈਰਾਨ ਕਰਨ ਵਾਲੇ ਹਨ ਕਿ ਸਾਲ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਦੀ ਕਾਂਗਰਸ ਸਰਕਾਰ ਵੇਲੇ ਸ਼ਰਾਬ ਦੀ ਰੋਜ਼ਾਨਾ ਔਸਤਨ ਖਪਤ ਚਾਰ ਦਸ਼ਮਲਵ ਜ਼ੀਰੋ ਇੱਕ ਕਰੋੜ ਰਹੀ, ਜਦੋਂ ਕਿ ਵੀਹ ਸੌ ਬਾਈ ਵੀਹ ਸੌ ਪੱਚੀ ਦੌਰਾਨ ਇਹ ਖਪਤ ਵੱਧ ਕੇ ਰੋਜ਼ਾਨਾ ਔਸਤਨ ਪੱਚੀ ਦਸ਼ਮਲਵ ਪਚਾਨਵੇਂ ਕਰੋੜ ਹੋ ਗਈ ਹੈ। ਸਾਢੇ ਛੇ ਗੁਣਾ ਖਪਤ ਵਧੀ ਹੈ। ਜੋ ਗੈਰ ਕਾਨੂੰਨੀ ਸ਼ਰਾਬ ਲੋਕ ਪੀਂਦੇ ਨੇ, ਉਹਨਾਂ ਦਾ ਅੰਕੜਾ ਇਸ ਤੋਂ ਵੱਖਰਾ ਹੈ। ਚਾਲੂ ਵਿੱਤੀ ਵਰ੍ਹੇ ਦੌਰਾਨ ਕੁੱਲ ਗਿਆਰਾਂ ਹਜ਼ਾਰ ਵੀਹ ਕਰੋੜ ਦੀ ਆਮਦਨ ਦਾ ਟੀਚਾ ਸੀ। ਸਾਲ ਦੋ ਹਜ਼ਾਰ ਦੋ ਦੋ ਹਜ਼ਾਰ ਤਿੰਨ ਤੋਂ ਲੈ ਕੇ ਸਾਲ ਵੀਹ ਸੌ ਪੱਚੀ ਵੀਹ ਸੌ ਛੱਬੀ ਤੱਕ ਵਿੱਤੀ ਵਰ੍ਹਾ ਮੁਕੰਮਲ ਹੋਣ ਤੱਕ ਪੰਜਾਬ 'ਚ ਸ਼ਰਾਬ ਦੀ ਖਪਤ ਇੱਕ ਦਸ਼ਮਲਵ ਜ਼ੀਰੋ ਛੇ ਲੱਖ ਕਰੋੜ ਹੋ ਜਾਵੇਗੀ। ਇੱਕੀਵੀਂ ਸਦੀ ਦੇ ਪਹਿਲੇ ਪੰਜੀ ਵਰ੍ਹਿਆਂ ਦੌਰਾਨ ਪੰਜਾਬ 'ਚ ਸ਼ਰਾਬ ਦਾ ਖੂਬ ਦੌਰ ਚੱਲਿਆ। ਸ਼ਰਾਬ ਦੀ ਵਿਕਰੀ ਦਾ ਰੁਝਾਨ ਦੇਖੀਏ ਤੇ aam aadmi party ਦੀ ਸਰਕਾਰ ਨੇ ਆਪਣੇ ਕਾਰਜਕਾਲ ਦੇ ਤਿੰਨ ਵਰ੍ਹਿਆਂ ਵਿੱਚ ਅਠਾਈ ਹਜ਼ਾਰ ਚਾਰ ਸੌ ਬਾਈ ਕਰੋੜ ਰੁਪਏ ਦੀ ਆਬਕਾਰੀ ਕਮਾਈ ਕੀਤੀ ਹੈ, ਜਦੋਂ ਕਿ ਪਿਛਲੀ ਕਾਂਗਰਸ ਸਰਕਾਰ ਦੇ ਪੰਜ ਸਾਲਾਂ ਦੌਰਾਨ ਆਬਕਾਰੀ ਆਮਦਨ ਅਠਾਈ ਹਜ਼ਾਰ ਕਰੋੜ ਰਹੀ ਹੈ। ਸਰਕਾਰ 'ਚ ਇਹ ਅੰਕੜਾ ਉਤਸ਼ਾਹ ਭਰਦਾ, ਪਰ ਸ਼ਰਾਬ ਦੀ ਵਰਤੋਂ ਦੇ ਜੋ ਸਮਾਜਿਕ ਤੇ ਆਰਥਿਕ ਨਤੀਜੇ ਨਿਕਲਦੇ ਨੇ ਉਸ ਨੂੰ ਵੀ ਕੋਈ ਭੁੱਲਿਆ ਨਹੀਂ ਹੈ। ਨਜ਼ਰ ਮਾਰੀਏ ਤਾਂ ਹੁਣ ਪਿੰਡ-ਪਿੰਡ ਠੰਡੀ ਬੀਅਰ ਵੀ ਪੁੱਜ ਗਈ ਹੈ। ਕੋਈ ਵੇਲਾ ਸੀ ਜਦੋਂ ਬੀਅਰ ਸਿਰਫ ਸ਼ਹਿਰੀ ਖੇਤਰਾਂ ਦੇ ਠੇਕਰਾਂ ਠੇਕਿਆਂ ਤੋਂ ਹੀ ਮਿਲਦੀ ਸੀ, ਪਰ ਹੁਣ ਪਿੰਡ ਵਿੱਚ ਦੇ ਖੁੱਲ੍ਹੇ ਠੇਕਿਆਂ ਵਿੱਚ ਵੀ ਠੰਡੀ ਬੀਅਰ ਦੇ ਪੋਸਟਰ ਲੱਗੇ ਹੋਏ ਹਨ। ਲੋਕ ਆਖਦੇ ਹਨ ਕਿ ਪੰਜਾਬ 'ਚ ਕਾਫੀ ਪਿੰਡਾਂ ਵਿੱਚ ਅਜਿਹੇ ਹੋਣਗੇ ਜਿੱਥੇ ਹਾਲ ਸਾਫ਼ ਪਾਣੀ ਨਹੀਂ ਪੁੱਜਿਆ, ਪਰ ਸ਼ਰਾਬ ਦੇ ਠੇਕੇਦਾਰਾਂ ਨੇ ਪਿੰਡਾਂ-ਪਿੰਡਾਂ ਦੇ ਵਿੱਚ ਬੀਅਰ ਜ਼ਰੂਰ ਪਹੁੰਚਾ ਦਿੱਤੀ ਹੈ।
ਲੋਕ ਹਿਤੈਸ਼ੀ ਮੰਚ ਦੇ ਸੀਨੀਅਰ ਆਗੂ ਦਰਸ਼ਨ ਸਿੰਘ ਭੁੱਲਰ ਆਖਦੇ ਨੇ ਕਿ ਹੁਣ ਤਾਂ ਸਰਕਾਰਾਂ ਨੇ ਅੰਗਰੇਜ਼ੀ ਸ਼ਰਾਬ ਦਾ ਕੋਟਾ ਵੀ ਖੁੱਲ੍ਹਾ ਕਰ ਦਿੱਤਾ। ਉਹਨਾਂ ਕਿਹਾ ਕਿ ਪੰਜਾਬ ਵਿੱਚ ਪੰਚਾਇਤਾਂ ਵੱਲੋਂ ਠੇਕੇ ਬੰਦ ਕਰਾਉਣ ਦਾ ਰੁਝਾਨ ਵੀ ਹੁਣ ਮੱਠਾ ਪੈਣ ਲੱਗ ਪਿਆ। ਦੱਸਣਯੋਗ ਹੈ ਕਿ ਪਿਛਲੀਆਂ ਸਰਕਾਰਾਂ ਵੱਲੋਂ ਸ਼ਰਾਬ ਉੱਤੇ ਖੇਡ, ਸਿੱਖਿਆ ਤੇ ਕਲਚਰ ਸੈਸ ਵੀ ਲਾਇਆ ਗਿਆ ਸੀ। ਗਊ ਸੈਸ ਵੀ ਸ਼ਰਾਬ ਦੀ ਬੋਤਲ ਤੇ ਲਾਇਆ ਹੋਇਆ। ਇੰਜ ਜਾਪਦਾ ਕਿ ਜਿਵੇਂ ਭਲਾਈ ਦੇ ਬਹੁਤੇ ਕੰਮ ਸ਼ਰਾਬੀਆਂ ਦੇ ਹਿੱਸੇ ਹੀ ਆਏ ਹੋਣ। ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਚਰਨਜੀਤ ਭੁੱਲਰ ਹੋਣਾ ਦੀ ਖਬਰ ਛਪੀ ਆ ਪਹਿਲੇ ਪੰਨੇ ਦੇ, ਉਹਦੇ 'ਚ ਜ਼ਿਕਰ ਇਹ ਵੀ ਆ ਕਿ ਜਦੋਂ ਸਾਂਝਾ ਪੰਜਾਬ ਸੀ ਉਦੋਂ ਸਾਲ ਉੱਨੀ ਸੌ ਪੈਂਹਠ ਛਿਆਹਠ ਵਿੱਚ ਸਿਰਫ ਛੇ ਦਸ਼ਮਲਵ ਜ਼ੀਰੋ ਪੰਜ ਕਰੋੜ ਰੁਪਏ ਦੀ ਸਾਲਾਨਾ ਆਬਕਾਰੀ ਆਮਦਨੀ ਸੀ। ਨਵੀਂ ਸਦੀ 'ਚ ਪ੍ਰਵੇਸ਼ ਕਰਦਿਆਂ ਸ਼ਰਾਬ ਤੋਂ ਕਮਾਈ ਵਧਣ ਲੱਗੀ ਹੈ। ਨਸ਼ਿਆਂ ਖਿਲਾਫ ਆਵਾਜ਼ ਚੁੱਕਣ ਵਾਲੇ ਸਮਾਜਿਕ ਕਾਰਕੁਨ ਐਡਵੋਕੇਟ ਕਮਲ ਨੰਦ ਆਖਦੇ ਨੇ ਕਿ ਨਿਰਦੇਸ਼ਕ ਸਿਧਾਂਤ ਤਾਂ ਸ਼ਰਾਬ ਦੀ ਮਨਾਹੀ ਨੂੰ ਵੀ ਉਤਸ਼ਾਹਿਤ ਕਰਨ ਦੇ ਮੁਦਈ ਹਨ, ਪਰ ਸਰਕਾਰਾਂ ਖੁਦ ਸ਼ਰਾਬ ਨੂੰ ਉਤਸ਼ਾਹਿਤ ਕਰਨ ਲਈ ਪੱਬਾ ਭਾਰ ਹੁੰਦੀਆਂ ਨੇ। ਇਹ ਰੁਝਾਨ ਕੋਈ ਬਹੁਤਾ ਚੰਗਾ ਨਹੀਂ ਹੈ। ਤੱਥਾਂ ਵੱਲ ਦੇਖੀਏ ਤਾਂ ਸਾਲ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਦੇ ਪੰਜ ਵਰ੍ਹਿਆਂ ਵਿੱਚ ਸ਼ਰਾਬ ਤੋਂ ਤਿਹੱਤਰ ਸੌ ਛੱਬੀ ਕਰੋੜ ਰੁਪਏ ਦੀ ਕਮਾਈ ਹੁੰਦੀ ਸੀ, ਜਦੋਂ ਕਿ ਸਾਲ ਦੋ ਹਜ਼ਾਰ ਸੱਤ ਦੋ ਹਜ਼ਾਰ ਬਾਰਾਂ ਦੌਰਾਨ ਇਹ ਕਮਾਈ ਦਸ ਹਜ਼ਾਰ ਅੱਠ ਸੌ ਅੱਠ ਕਰੋੜ ਰੁਪਏ ਹੋ ਗਈ। ਇਸੇ ਤਰ੍ਹਾਂ ਹੀ ਸਾਲ ਵੀਹ ਸੌ ਬਾਰਾਂ ਤੋਂ ਲੈ ਕੇ ਵੀਹ ਸੌ ਸਤਾਰਾਂ ਤੱਕ ਆਪ ਆਬਕਾਰੀ ਤੋਂ ਆਮਦਨ ਇੱਕੀ ਹਜ਼ਾਰ ਦੋ ਸੌ ਚੁਰਾਨਵੇਂ ਕਰੋੜ ਰੁਪਏ ਹੋ ਗਈ ਅਤੇ ਸਾਲ ਵੀਹ ਸੌ ਸਤਾਰਾਂ ਤੋਂ ਵੀਹ ਸੌ ਬਾਈ ਦੌਰਾਨ ਵੱਧ ਕੇ ਅਠਾਈ ਹਜ਼ਾਰ ਕਰੋੜ ਰੁਪਏ ਹੋ ਗਈ ਤੇ ਮੌਜੂਦਾ ਸਰਕਾਰ ਦੇ ਤਿੰਨ ਵਰ੍ਹਿਆਂ ਦੇ ਦੌਰਾਨ ਇਹ ਆਮਦਨ ਅਠਾਈ ਹਜ਼ਾਰ ਚਾਰ ਸੌ ਬਾਈ ਕਰੋੜ ਰੁਪਏ ਦੀ ਹੋ ਗਈ ਹੈ। ਲੰਘੇ ਵਿੱਤੀ ਵਰ੍ਹੇ ਵਿੱਚ ਦਸ ਹਜ਼ਾਰ ਸੱਤ ਸੌ ਬਵੰਜਾ ਕਰੋੜ ਰੁਪਏ ਸਰਕਾਰ ਨੇ ਸ਼ਰਾਬ ਤੋਂ ਕਮਾਏ ਨੇ। ਹੁਣ ਗੱਲ ਕਰੀਏ ਕਿ ਆਬਕਾਰੀ ਤੋਂ ਜਿਹੜੀ ਕਮਾਈ ਆ, ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਆਬਕਾਰੀ ਆਮਦਨ ਤਿਹੱਤਰ ਸੌ ਛੱਬੀ ਸੀ, ਰੋਜ਼ਾਨਾ ਔਸਤਨ ਚਾਰ ਦਸ਼ਮਲਵ ਜ਼ੀਰੋ ਇੱਕ ਸੀ। ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਆਮਦਨ ਦਸ ਹਜ਼ਾਰ ਅੱਠ ਸੌ ਅੱਠ ਕਰੋੜ ਰੁਪਏ ਸੀ, ਰੋਜ਼ਾਨਾ ਔਸਤਨ ਖਪਤ ਪੰਜ ਦਸ਼ਮਲਵ ਬਾਨਵੇਂ ਕਰੋੜ ਸੀ। ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਕਮਾਈ ਇੱਕੀ ਹਜ਼ਾਰ ਦੋ ਸੌ ਚੁਰਾਨਵੇਂ ਸੀ ਤੇ ਉਦੋਂ ਜਿਹੜੀ ਔਸਤਨ ਆ ਉਹ ਗਿਆਰਾਂ ਦਸ਼ਮਲਵ ਛਿਆਹਠ ਸੀ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਕਮਾਈ ਅਠਾਈ ਹਜ਼ਾਰ ਦੋ ਕਰੋੜ ਰੁਪਏ ਸੀ ਤੇ ਰੋਜ਼ਾਨਾ ਔਸਤਨ ਖਪਤ ਪੰਦਰਾਂ ਦਸ਼ਮਲਵ ਚੌਂਤੀ ਸੀ। ਇਸੇ ਤਰ੍ਹਾਂ ਵੀਹ ਸੌ ਬਾਈ ਤੋਂ ਲੈ ਕੇ ਵੀਹ ਸੌ ਪੱਚੀ ਤੱਕ ਜਿਹੜੀ ਕਮਾਈ ਹੋਈ ਹੈ ਸਰਕਾਰ ਨੂੰ ਉਹ ਅਠਾਈ ਹਜ਼ਾਰ ਚਾਰ ਸੌ ਬਾਈ ਕਰੋੜ ਹੈ, ਜਦ ਕਿ ਰੋਜ਼ਾਨਾ ਔਸਤਨ ਪੱਚੀ ਦਸ਼ਮਲਵ ਪਚਾਨਵੇਂ। ਹੁਣ ਸਵਾਲ ਇਹ ਵੀ ਖੜ੍ਹੇ ਹੁੰਦੇ ਨੇ ਕਿ ਇਹ ਪੰਜਾਬ ਸ਼ਰਾਬ ਪੰਜਾਬੀ ਪੀ ਰਹੇ ਨੇ ਜਾਂ ਜਿਹੜੀਆਂ ਸ਼ਰਾਬ ਮਿੱਲਾਂ ਚੋਂ ਨਿਕਲ ਰਹੀਆਂ ਬੋਤਲਾਂ ਦੀ ਜਿਹੜੀ ਆ ਉਹ ਗੈਰ ਕਾਨੂੰਨੀ ਵਿਕਰੀ ਹੋ ਰਹੀ ਆ। ਉਹ ਵੀ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ ਕਿ ਸਾਰੀ ਇਹ ਸ਼ਰਾਬ ਪੰਜਾਬ 'ਚ ਵਿਕਦੀ ਆ ਜਾਂ ਪੰਜਾਬ ਦੇ ਨਾਮ 'ਤੇ ਇਹ ਦੱਸੀ ਜਾ ਰਹੀ ਆ, ਕਿਉਂਕਿ ਸਵਾਲ ਇਹ ਵੀ ਹੈ ਕਿ ਪੰਜਾਬ ਤੋਂ ਵੱਖ-ਵੱਖ ਸੂਬਿਆਂ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਸ਼ਰਾਬ ਵੇਚੀ ਵੀ ਜਾਂਦੀ ਆ ਤੇ ਦੂਜੇ ਸੂਬਿਆਂ ਤੋਂ ਲਿਆ ਕੇ ਪੰਜਾਬ 'ਚ ਵੀ ਵੇਚੀ ਜਾਂਦੀ ਆ। ਪੰਜਾਬ ਤੋਂ ਬਹੁਤ ਸਾਰੇ ਗੁਆਂਢੀ ਸੂਬਿਆਂ ਤੋਂ ਪੰਜਾਬ ਦੀ ਸ਼ਰਾਬ ਜਾ ਰਹੀ ਆ ਤੇ ਕਈ ਗੁਆਂਢੀ ਸੂਬਿਆਂ ਦੀ ਸ਼ਰਾਬ ਪੰਜਾਬ 'ਚ ਆ ਕੇ ਵੀ ਵਿਕਦੀ ਆ। ਪਰ ਖਬਰ ਪੰਜਾਬ ਨੂੰ ਪਰੇਸ਼ਾਨ ਕਰਨ ਵਾਲੀ ਹੈ। ਫਿਲਹਾਲ ਇਸ ਜਾਣਕਾਰੀ ਦਾ ਤੁਹਾਡੇ ਤੋਂ ਲੈਂਦੇ ਆ ਗਿਆ, ਦੇਖਦੇ ਹੋ A B C Punjab. ਧੰਨਵਾਦ।